ਸਾਰੀ 사ਸੰਗਤ ਜੀ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਕੂਣੀ ਸਾਹਿਬ ਤੇ ਕੂਣੀ ਸਾਹਿਬ ਗੁਰਦੁਆਰਾ ਉਹ ਗੁਰਦੁਆਰਾ ਸਾਹਿਬ ਹੈ ਜਿਸ ਨੂੰ ਕੇ ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਸ਼ੋਭਾ ਪ੍ਰਾਪਤੀ ਕਿਹਾ ਜਾਂਦਾ ਹੈ ਸੋਹਣਿਆ ਸੀ ਬਹੁਤ ਮੰਨਤ ਐ ਤੇ ਇੱਥੇ ਹਰ ਸਰਦਾ ਪੂਰੀ ਹੁੰਦੀ ਐ ਮਹਾਰਾਜੀ ਦੇ ਚਰਨਾਂ ਚਾਹੁੰਦੇ ਆ ਤੇ ਇਸੇ ਸਥਾਨ ਦੇ ਭੂਰਾ ਸਾਹਿਬ ਤੇ ਬਾਰ ਜੀਵੇਂ ਦੱਸਿਆ ਗਿਆ ਵੀ 17 ਪੈਰ 52 ਘੰਟੇ ਕੂਣੀ ਦੇ ਪਰ ਉਹਨਾਂ ਨੇ ਤਪੱਸਿਆ ਕੀਤੀ ਸੀ ਜਪ ਕਾਲ ਸਾਹਿਬੀ ਵਾਹਿਗੁਰੂ ਜੀ ਕੀ ਫਤਿਹ ਪਿਆਰੀ ਸਾਧ ਸੰਗਤ ਜੀ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਸ਼੍ਰੀ ਕੂਣੀ ਸਾਹਿਬ ਦੇ ਕੂਣੀ ਸਾਹਿਬ ਗੁਰਦੁਆਰਾ ਉਹ ਗੁਰਦੁਆਰਾ ਸਾਹਿਬ ਹੈ ਜਿਸ ਨੂੰ ਕਿ ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਚਰਨ ਸ਼ੋਭਾ ਪ੍ਰਾਪਤ ਵੀ ਕਿਹਾ ਜਾਂਦਾ ਹੈ ਤੇ ਇਸ ਦੇ ਇਤਿਹਾਸ ਬਾਰੇ ਵੀ ਅਸੀਂ ਤੁਹਾਨੂੰ ਅੱਜ ਜਾਣਕਾਰੀ ਦੇਵਾਂਗੇ ਤਾਂ ਤਸਵੀਰਾਂ ਦੇ ਵਿੱਚ ਤੁਹਾਨੂੰ ਗੁਰਦੁਆਰਾ ਸਾਹਿਬ ਦੀਆਂ ਤਸਵੀਰਾਂ ਵਖਾਉਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਹੀ ਨਾਲ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ ਵੀ ਸੰਗਤਾਂ ਨੂੰ ਜਾਣਕਾਰੀ ਦੇਵਾਂਗੇ ਕਿ 1700 ਸਮਾਂ 1746 ਦੇ ਵਿੱਚ ਗੁਰੂ ਸਾਹਿਬ ਇਸ ਸਥਾਨ ਤੇ ਨਰੇਂਦਰਗੜ੍ਹ ਤੋਂ ਚੱਲ ਕੇ ਆਏ ਸਨ ਕਿ ਕਹਿੰਦੇ ਨੇ ਕਿ ਇਹਦੇ ਨਾਂ ਲੱਗਦੇ ਪਿੰਡ ਭੈंसा ਟਿੱਬਾ ਦੀ ਬ੍ਰਾਹਮਣ ਇਹ ਮਹਿਲਾ ਅਨਪੂਰਨਾ ਉਹ ਨਾਮ ਦੀ ਲੜਕੀ ਦੁਆਰਾ ਗੁਰੂ ਸਾਹਿਬ ਨੂੰ ਉਸ ਸਮੇਂ ਵਿੱਚ ਬਹੁਤ ਯਾਦ ਕੀਤਾ ਜਾ ਰਿਹਾ ਸੀ ਕਿ ਗੁਰੂ ਸਾਹਿਬ ਮੈਨੂੰ ਦਰਸ਼ਨ ਦਿਦਾਰੇ ਦਿਓ ਤਾਂ ਗੁਰੂ ਸਾਹਿਬ ਉਸ ਲੜਕੀ ਨੂੰ ਦਰਸ਼ਨ ਦੇਣ ਦੇ ਲਈ ਇਸ ਜਗ੍ਹਾ ਤੇ ਪਹੁੰਚੇ ਸਨ ਤੇ ਉਸ ਲੜਕੀ ਦੁਆਰਾ ਗੁਰੂ ਸਾਹਿਬ ਦੇ ਨਾਲ ਆਏ ਸਿੱਖਾਂ ਨੂੰ ਭੋਜਨ ਪ੍ਰਸ਼ਾਦਾ ਸ਼ਕਾ ਕੇ ਨਿਹਾਲ ਕੀਤਾ ਗਿਆ ਭੋਜਨ ਪ੍ਰਸ਼ਾਦਾ ਸ਼ਕਾਇਆ ਗਿਆ ਸੀ ਤੇ ਗੁਰੂ ਸਾਹਿਬ ਨੇ ਉਸ ਸਮੇਂ ਇਸ ਲੜਕੀ ਨੂੰ ਵਰ ਦਿੱਤਾ ਸੀ ਕਿ ਇਸ ਸਥਾਨ ਦੇ ਉੱਪਰ ਪਹਿਲਾਂ ਮੰਦਿਰ ਬਣੇਗਾ ਤੇ ਬਾਅਦ ਵਿੱਚ ਗੁਰੂ ਸਾਹਿਬ ਦਾ ਗੁਰਦੁਆਰਾ ਸਾਹਿਬ ਤੇ ਉਸ ਸਮੇਂ ਗੁਰੂ ਸਾਹਿਬ ਨੇ 17 ਪਹਿਰ ਕਹਿ ਦिए ਕਿ 51 ਘੰਟੇ ਕੂਣੀ ਦੇ ਸਹਾਰੇ ਨਾਲ ਜਾਪ ਕੀਤਾ ਸੀ ਤੇ ਉਸ ਸਮੇਂ ਤੋਂ ਹੀ ਇਸ ਗੁਰਦੁਆਰਾ ਸਾਹਿਬ ਦੇ ਉੱਪਰ ਦਾ ਜੋ ਨਾਂ ਹੈ ਕੂਣੀ ਸਾਹਿਬ ਪੈ ਗਿਆ ਜਿਸ ਦਾ ਕਿ ਜ਼ਿਕਰ ਇਤਿਹਾਸ ਵਿੱਚ ਭਾਈ ਗੁਰਮੁਖ ਸਿੰਘ ਦੀ 100ਵੀਂ ਸਾਖੀ ਦੀ 17ਵੀਂ ਸਾਖੀ ਵਿੱਚ ਦਰਜ ਹੈ ਸੋ ਗੁਰਦੁਆਰਾ ਸਾਹਿਬ ਦੀ ਤੁਹਾਨੂੰ ਤਸਵੀਰਾਂ ਵੀ ਵਿਖਾਉਣ ਦੀ ਕੋਸ਼ਿਸ਼ ਕਰਾਂਗੇ ਅੰਦਰ ਵੀ ਚਲਦੇ ਆ ਤਾਂ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਹੈ ਤੇ ਅੰਦਰ ਜੋ ਬਣਿਆ ਹੋਇਆ ਭੋਰਾ ਸਾਹਿਬ ਹੈ ਜਿੱਥੇ ਕਿ ਗੁਰੂ ਸਾਹਿਬ ਨੇ ਕੂਣੀ ਦੇ ਸਹਾਰੇ 17 ਪਹਿਰ ਕਰੀਬ ਕਹਿ ਸਕਦੇ ਹਾਂ 51 ਘੰਟੇ ਦਾ ਜਾਪ ਕੀਤਾ ਸੀ ਗੁਰੂ ਵਾਹਿਗੁਰੂ ਦਾ ਨਾਮ ਲਿਆ ਸੀ ਉਹਨਾਂ ਵਾਹਿਗੁਰੂ ਨੂੰ ਜੇ ਕਹਿ ਦਈਏ ਤੇ ਵਾਹਿਗੁਰੂ ਦੀ ਭਗਤੀ ਦੇ ਵਿੱਚ ਲੀਨ ਹੋਏ ਸਨ ਤਾਂ ਤਸਵੀਰਾਂ ਗੁਰਦੁਆਰਾ ਸਾਹਿਬ ਦੀਆਂ ਮੈਂ ਸਾਥੀ ਨੂੰ ਕਹੂੰਗਾ ਕਿ ਅੰਦਰ ਦੀਆਂ ਤਸਵੀਰਾਂ ਵੀ ਖਾਉਣ ਦੀ ਕੋਸ਼ਿਸ਼ ਕਰੇ ਕਿ ਅੰਦਰ ਵੀ ਜੋ ਤਸਵੀਰਾਂ ਨੇ ਬਹੁਤ ਹੀ ਖੂਬਸੂਰਤ ਤਸਵੀਰਾਂ ਨੇ ਕਹਿੰਦੇ ਨੇ ਕਿ ਇਸ ਜਗ੍ਹਾ ਦੇ ਉੱਪਰ ਜੋ ਵੀ ਵਿਅਕਤੀ ਆਪਣੀ ਮਨੋਕਾਮਨਾ ਲੈ ਕੇ ਆਉਂਦਾ ਹੈ ਉਸ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਸੁਖਣਾ ਪੂਰੀ ਹੁੰਦੀ ਹੈ ਤਾਂ ਤਸਵੀਰਾਂ ਤੁਹਾਨੂੰ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਲੈ ਕੇ ਚਲਦੇ ਆ ਤਾਂ ਬਹੁਤ ਹੀ ਖੂਬਸੂਰਤ ਤਸਵੀਰ ਹੈ ਜੋ ਗੁਰਦੁਆਰਾ ਸਾਹਿਬ ਦੇ ਵਿੱਚ ਕਹਿ ਸਕਦੇ ਆ ਗੁਰਦਵਾਰ ਸਾਹਿਬ ਦੀ ਤਸਵੀਰ ਆ ਉਹ ਬਣੀ ਹੋਈ ਹੈ ਇਮਾਰਤ ਬਹੁਤ ਸੋਹਣੀ ਬਣੀ ਹੋਈ ਹੈ ਤਾਂ ਸੰਤ ਬਾਬਾ ਜਵਾਲਾ ਸਿੰਘ ਜੀ ਦੇ ਦੁਆਰਾ ਹਰਖੋਵਾਲ ਵਾਲੇ ਹਰਖੋਵਾਲ ਹੁਸ਼ਿਆਰਪੁਰ ਵਾਲੇ ਬਾਬਾ ਜੀ ਦੇ ਦੁਆਰਾ ਇਸ ਜਗ੍ਹਾ ਦੀ ਉਸਾਰੀ ਕਰਵਾਈ ਗਈ ਇਸ ਜਗ੍ਹਾ ਨੂੰ ਬਣਵਾਇਆ ਗਿਆ ਸੀ ਤਾਂ ਨਾਲ ਹੀ ਜੋ ਵੱਡੀ ਮਹਾਨਤਾ ਹੈ ਇਸ ਦੇ ਉੱਤੇ ਕਿ ਗੁਰੂ ਸਾਹਿਬ ਦੀ ਜੋ ਵੀ ਲੋਕ ਆਸ ਉਮੀਦ ਕਰਕੇ ਸੱਚੇ ਭਾਵ ਨਾਲ ਸੱਚੇ ਮਨ ਦੇ ਨਾਲ ਇੱਥੇ ਜੋ ਵੀ ਆਪਣੀ ਸੁਖਣਾ ਲੈ ਕੇ ਆਉਂਦੇ ਨੇ ਉਹ ਪੂਰੀ ਹੁੰਦੀ ਆ ਤਾਂ ਤਸਵੀਰਾਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਅੰਦਰ ਦੀਆਂ ਵਿਖਾਉਣ ਦੀ ਕੋਸ਼ਿਸ਼ ਕਰਦੇ ਆਂ ਆਪਦੀ ਸੋਹਣੀ ਇਮਾਰਤ ਤੁਹਾਡੇ ਸਾਹਮਣੇ ਆ ਤਾਂ ਤਸਵੀਰਾਂ ਵਖੂਪੀ ਨੇ ਬਹੁਤ ਹੀ ਸੋਹਣੀ ਇਮਾਰਤ ਬਣੀ ਹੋਈ ਆ ਤਾਂ ਅੰਦਰ ਦੀਆਂ ਤਸਵੀਰਾਂ ਵੀ ਤੁਹਾਨੂੰ ਕੋਸ਼ਿਸ਼ ਕਰਾਂਗੇ ਵਿਖਾਉਣ ਦੀ ਅੰਦਰ ਦੀਆਂ ਤਸਵੀਰਾਂ ਵੀ ਵਿਖਾਉਣੇ ਕਿ ਸੰਗਤ ਦੂਰੋਂ ਨੇੜਿਓਂ ਕਹਦੀ ਏ ਕਿ ਗੁਰਦੁਆਰਾ ਸਾਹਿਬ ਦੱਸਦੀ ਏ ਤੁਹਾਨੂੰ ਗੁਰਦੁਆਰ ਸਾਹਿਬ ਪੰਜ ਕਲਾ ਦੇ ਵਿੱਚ ਸ਼ਸ਼ੋਭਿਤ ਆ ਪੰਚਕੂਲਾ ਦੇ ਜਾਂ ਚੰਡੀਗੜ੍ਹ ਦੇ ਲੋਕ ਅਕਸਰ ਹੀ ਇੱਥੇ ਜਾਂ ਦੂਰੋ ਦਰਾਡੇ ਉਸ ਨੂੰ ਵੀ ਇਸ ਗੁਰਦੁਆਰਾ ਸਾਹਿਬ ਦੀ ਮਹਾਨਤਾ ਦਾ ਜਾਂ ਇਤਿਹਾਸ ਬਾਰੇ ਪਤਾ ਨਤਮਸਤਕ ਹੋਣ ਦੇ ਲਈ ਲੋਕ ਇੱਥੇ ਡੀ ਵਿੱਚ ਪਹੁੰਚਦੇ ਨੇ ਤੇ ਹੁਣ ਵੀ ਬਹੁਤ ਸਾਰੇ ਚਿਰਦਾਲੂ ਗੁਰਦੁਆਰਾ ਸਾਹਿਬ ਦੇ ਵਿੱਚ ਪਹੁੰਚੇ ਹੋਏ ਨੇ ਤਾਂ ਤਸਵੀਰਾਂ ਦੇ ਵਿੱਚ ਬਖੂਬੀ ਆ ਤਾਂ ਇਮਾਰਤ ਤੁਹਾਡੇ ਸਾਹਮਣੇ ਆ ਬਹੁਤ ਹੀ ਸੋਹਣੀ ਇਮਾਰਤ ਇੱਥੇ ਤਿਆਰ ਹੈ ਨਾਲ ਹੀ ਲੋਕਾਂ ਦੇ ਜੋ ਦੁਰਦ੍ਰੋਟ ਰਹੇ ਹੁੰਦੀ ਹੈ ਲੰਗਰ ਦਾ ਵੀ ਖਾਸ ਪ੍ਰਬੰਧ ਕੀਤਾ ਗਿਆ ਕਹਿੰਦੇ ਲੰਗਰ ਵੀ ਇੱਥੇ ਦੇਸੀ ਘਿਓ ਦੇ ਵਿੱਚ ਹੀ ਤਿਆਰ ਕੀਤਾ ਜਾਂਦਾ ਹੈ ਤਾਂ ਇਸ ਸਮੇਂ ਮੌਜੂਦ ਆ ਮੈਂ ਗੁਰਦੁਆਰਾ ਕੂਣੀ ਸਾਹਿਬ ਤੇ ਪੋਰਾ ਸਾਹਿਬ ਦੇ ਵਿੱਚ ਤਸਵੀਰਾਂ ਸਾਥੀ ਨੂੰ ਕਹੂੰਗਾ ਵਿਖਾਉਣ ਦੀ ਕੋਸ਼ਿਸ਼ ਕਰੇ ਕਿ ਇਹ ਉਹ ਸਥਾਨ ਹੈ ਜਿੱਥੇ ਸ੍ਰੀ ਗੁਰੂ ਗੋਬਿੰਦ ਸਿੰਘ ਦਸਵੇਂ ਪਾਤਸ਼ਾਹੀ ਦੇ ਵੱਲੋਂ 17 ਪਹਿਰ ਕੂਣੀ ਦੇ ਪਾਰ ਰਹੇ ਕਹਿ ਚੁੱਕੇ ਇੱਕ ਕਣੀ ਤੇ ਜੋ ਜਾਬ ਕੀਤਾ ਸੀ ਕਰੀਬ 51 ਘੰਟੇ ਜਾਬ ਕੀਤਾ ਸੀ ਤਾਂ ਤਸਵੀਰਾਂ ਪੋਰਾ ਸਾਹਿਬ ਦੀਆਂ ਨੇ ਵੇਖੋ ਪਿਆ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ ਗੁਰਦੁਆਰਾ ਸਾਹਿਬ ਦੇ ਇਹ ਨੀਚੇ ਪੋਰਾ ਸਾਹਿਬ ਬਣਿਆ ਹੋਇਆ ਉੱਪਰ ਗੁਰਦੁਆਰਾ ਸਾਹਿਬ ਸ਼ਸ਼ੋਭਿਤ ਹੈ ਉਸ ਦਾ ਜੋ ਪਬਲਿਕ ਹੈ ਜੋ ਲੋਕ ਨੇ ਦੂਰ ਦਰਾਡੇ ਇਸ ਜਗ੍ਹਾ ਤੇ ਆਉਂਦੇ ਨੇ ਗੁਰੂ ਸਾਹਿਬ ਦੇ ਇਸ ਸਥਾਨ ਦੀਆਂ ਦਰਸ਼ਨ ਕਰਕੇ ਜਾਂਦੇ ਨੇ ਆਸ਼ੀਰਵਾਦ ਪ੍ਰਾਪਤ ਕਰਦੇ ਨੇ ਜੋ ਵੀ ਉੱਥੇ ਸੁਖਣਾ ਸੁੱਕੇ ਜਾਂਦੇ ਨੇ ਕਹਿੰਦੇ ਨੇ ਸੁਖਣਾ ਇੱਥੇ ਜੋ ਵੀ ਲੋਕ ਆਪਣੀ ਸੁਖਣਾ ਲੈ ਕੇ ਆਉਂਦੇ ਆ ਉਹਨਾਂ ਦੀ ਸੁਖਣਾ ਵੀ ਪੂਰੀ ਹੁੰਦੀ ਆ ਤਾਂ ਬਖੂਬੀ ਆ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ ਗੁਰਦੁਆਰਾ ਪੂਰਾ ਜੇ ਗੁਰਦੁਆਰਾ ਸਾਹਿਬ ਦੇ ਨੀਚੇ ਬਣਿਆ ਹੋਇਆ ਪੋਰਾ ਸਾਹਿਬ ਆ ਪਬਲਿਕ ਵੀ ਬੈਠੀ ਹੋਈ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆਂ ਅ ਪੂਰਾ ਸਾਹਿਬ ਦੇ ਬਾਰੇ ਜਾਣਨ ਦੀ ਵੀ ਕੋਸ਼ਿਸ਼ ਕਰਦੇ ਆਂ ਸਸੀ ਕਾਲ ਜੀ ਸਸੀ ਕਾਲ ਜੀ ਪੂਰਾ ਸਾਹਿਬ ਦਾ ਕੀ ਕਹਿਣਾ ਚਾਹੋਗੇ ਇੱਥੇ ਬੈਠੇ ਹੋ ਆਉਨੇ ਰੋਜ਼ਾਨਾ ਆਉਨੇ ਹੋ ਨਹੀਂ ਨਹੀਂ ਅਸੀਂ ਕਦੇ-ਕਦੇ ਆਂਦੇ ਆਂ ਇੱਕ ਦੋ ਵਾਰ ਹੀ ਆਏ ਆਂ ਅਹਾਂ ਜੀ ਹਾਂ ਜੀ ਸੋਹਣਿਆ ਅਸੀਂ ਬਹੁਤ ਮੰਨਤੇ ਆਂ ਤੇ ਇੱਥੇ ਹਰ ਸਰਦਾ ਫੂਰੀ ਹੁੰਦੀ ਹੈ ਮਹਾਰਾਜੀ ਦੇ ਚਰਨਾਂ ਚਾਹੁੰਦੇ ਆਂ ਤੇ ਇਸੇ ਸਥਾਨ ਦੇ ਪੂਰਾ ਸਾਹਿਬ ਤੇ ਹੀ ਬਾਰ ਜਿਵੇਂ ਦੱਸਿਆ ਗਿਆ ਵੀ 17 ਫੈਰ 52 ਘੰਟੇ ਕੋਣੀ ਦੇ ਪਰ ਉਹਨਾਂ ਨੇ ਤਪੱਸਿਆ ਕੀਤੀ ਸੀ ਜਾਪ ਕੀਤਾ ਸੀ ਇੱਥੇ ਪਹਿਲੀ ਵਾਰ ਆਇਓ ਆ ਤੁਸੀਂ ਨਹੀਂ ਇੱਕ ਦੋ ਵਾਰ ਪਹਿਲਾਂ ਆਏ ਹਾਂ ਹਾਂ ਜੀ ਹਾਂ ਜੀ ਜਿਵੇਂ ਅਸੀਂ ਇੱਥੇ ਲੱਗ ਨੇੜੇ ਆਉਂਦੇ ਆਂ ਤਾਂ ਇੱਥੇ ਜ਼ਰੂਰ ਬਾਬਾ ਜੀ ਦੇ ਦਰਸ਼ਨ ਕਰਕੇ ਜਾਂਦੇ ਆਂ ਹਾਂ ਜੀ ਜੁਆਮ ਜਨਤਾ ਹੈ ਕਿ ਇੱਥੇ ਆਉਂਦੇ ਨੇ ਆਨੰਦ ਵੀ ਆਉਂਦਾ ਹੈ ਗੁਰੂ ਸਾਹਿਬ ਦਾ ਦਰਸ਼ਨ ਵੀ ਕਰਦੇ ਆ ਤੇ ਕਿ ਇਹ ਤਾਂ ਤਸਵੀਰਾਂ ਇੱਕ ਵਾਰੀ ਫੇਰ ਤੁਹਾਡੇ ਸਾਹਮਣੇ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਸਾਹਮਣੇ ਗੁਰੂ ਸਾਹਿਬ ਜੀਆਂ ਤਸਵੀਰਾਂ ਜੋ ਬਣੀਆਂ ਹੋਈਆਂ ਨੇ ਜੋ ਇੱਥੋਂ ਦੇ ਗੱਦੀ ਨਸੀਨ ਸੀ ਮੁਖੀ ਸੀ ਉਹਨਾਂ ਦੇ ਵੱਲੋਂ ਪਾਪਾ ਜੀ ਦੇ ਹਰਖਵਾਲ ਵਾਲੇ ਬਾਬਾ ਸੰਤ ਬਾਬਾ ਜਵਾਲਾ ਸਿੰਘ ਜੀ ਦੇ ਵੱਲੋਂ ਇਸ ਜਗ੍ਹਾ ਦੇ ਉਸਾਰੀ ਕਰਾਈ ਜਗ੍ਹਾ ਨੂੰ ਬਣਾਇਆ ਗਿਆ ਤਾਂ ਪਾਕੋ ਵੀ ਬਹੁਤ ਸੋਹਣੀ ਜਗ੍ਹਾ ਬਣੀ ਹੋਈ ਆ ਤਾਂ ਲੋਕ ਇੱਥੇ ਸ਼ਰਧਾ ਪੂਰਵਕ ਆਪਣੀਆਂ ਪਾਵਨਾਂ ਦੇ ਨਾਲ ਨਤਮਸਤਕ ਹੋਣ ਦੇ ਲਈ ਪਹੁੰਚਦੇ ਨੇ ਸਵੇਸੀ ਗੁਰਦੁਆਰਾ ਕੂਣੀ ਸਾਹਿਬ ਦਾ ਮਾਨਮਤਾ ਇਤਿਹਾਸ ਜਿੱਥੇ ਕੇ ਦਸਮ ਪਿਤਾ ਸ੍ਰੀ ਗੁਰਗੋਬਿੰਦ ਸਿੰਘ ਦੇ ਵੱਲੋਂ 17 ਪਹਿਰ ਕੂਣੀ ਦੇ ਸਹਾਰੇ ਜਾਬ ਕੀਤਾ ਗਿਆ ਤੇ ਦਰਸ਼ਕਾਂ ਦੇ ਸਾਹਮਣੇ ਇਸ ਗੁਰਦੁਆਰਾ ਸਾਹਿਬ ਦਾ ਮਾਨਮਤਾ ਇਤਿਹਾਸ ਰੱਖਿਆ ਹੈ ਕੈਮਰਾ ਪਰਸਨ ਨਿਤਿਨ ਕੁਮਾਰ ਦੇ ਨਾਲ ਅਸ਼ਫਾਕ ਟੂਟੀ ਲਿਵਿੰਗ ਇੰਡੀਆ ਨਿਊਜ਼ ਪੰਚਕੁਲਾ